SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਦਾ ਵੇਲਾ ਹੋ ਗਿਆ, ਹਾਜ਼ਰ ਹਾਂ ਅਸੀਂ ਹਰ ਰੋਜ਼ ਦੀ ਤਰ੍ਹਾਂ ਤੇ ਹਰ ਰੋਜ਼ ਦੀ ਤਰ੍ਹਾਂ ਹੀ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ swarntehna ਜੀ ਦੇ ਨਾਲ। ਉਹਨਾਂ ਤੋਂ ਜਾਣਾਂਗੇ ਦੇਸ਼ ਦੁਨੀਆ ਦੇ ਵਿੱਚ ਤੇ Punjab ਦੇ ਵਿੱਚ ਕਿੱਥੇ-ਕਿੱਥੇ ਕੀ ਕੁਝ ਵਾਪਰਿਆ। ਸੋ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਟਹਿਣਾ ਸਰ, ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਅੱਜ ਦਾ ਦਿਨ ਤਾਂ ਫਿਰ ਬਾਗੀ ਅਕਾਲੀ ਦਲ ਦੇ ਲਈ ਬਹੁਤ ਅਹਿਮ ਮੰਨਿਆ ਜਾ ਰਿਹਾ ਜੀ। ਕਹਿੰਦੇ ਪ੍ਰਧਾਨ ਦੀ ਚੋਣ ਹੋ ਜਾਣੀ ਹੈ ਜੀ।
ਬਿਲਕੁਲ ਜੀ ਬਿਲਕੁਲ ਹਰਮਨ ਜੀ, ਗੱਲ ਅਸਲ ਦੇ ਵਿੱਚ ਇਹ ਆ ਕਿ ਪ੍ਰਧਾਨ ਕਿਹੜਾ ਚੁਣਿਆ ਜਾਣਾ, ਗੱਲ ਇਹ ਆ ਕਿਹੜੀ ਧਿਰ ਦਾ ਚੁਣਿਆ ਜਾਣਾ, ਗੱਲ ਇਹ ਆ। ਅਸਲ ਦੇ ਵਿੱਚ ਪ੍ਰਧਾਨ ਚੁਣਿਆ ਜਾਣਾ ਜੀ ਅੱਜ ਪੰਜ ਮੈਂਬਰੀ ਕਮੇਟੀ ਵਾਲਾ, ਉਹ ਅਕਾਲੀ ਦਲ ਜਿਹੜਾ ਕਿ ਪਿਛਲੇ ਕਈ ਸਮੇਂ ਤੋਂ ਆਪਦੀ ਭਰਤੀ ਕਰ ਰਿਹਾ, ਜਿਹਦੀ ਪੰਜ ਮੈਂਬਰੀ ਕਮੇਟੀ ਦੇ ਬਾਰੇ ਸਮੇਂ-ਸਮੇਂ ਤੇ ਸਵਾਲ ਉੱਠੇ, ਜਿਹਦੇ ਵਿੱਚ ਮਨਪ੍ਰੀਤ ਇਆਲੀ ਵੀ ਆ, ਜਿਹਦੇ ਵਿੱਚ ਕਈ ਹੋਰ ਹਸਤੀਆਂ ਵੀ ਆ, ਬੀਬੀ ਸਤਵੰਤ ਕੌਰ ਵੀ ਆ, ਜਿਹਦੇ ਵਿੱਚ ਇੱਥੇ ਨਕੋਦਰ ਵਾਲੇ ਜਿਹੜੇ ਆਗੂ ਆ ਉਹ ਵੀ ਆ। ਸੋ ਕਹਿਣ ਦਾ ਭਾਵ ਇਹ ਹੈ ਜੀ ਕਿ ਪੰਜ ਮੈਂਬਰੀ ਕਮੇਟੀ ਹੈ ਜਿਹੜੀ, ਉਹਨੇ ਅੱਜ ਆਪਣਾ ਪ੍ਰਧਾਨ ਚੁਣਨਾ। ਸੋ ਦੇਖਦੇ ਭਾਈ ਇਹਦੇ ਪ੍ਰਧਾਨ ਦੇ ਵਿੱਚੋਂ ਕਿਹੜਾ ਨਵਾਂ ਚਿਹਰਾ ਆਉਂਦਾ, ਪ੍ਰਧਾਨ ਕਿਹੜਾ ਬਣਦਾ ਤੇ ਕਿਹੜਾ ਨਹੀਂ। ਪਰ ਇਹ ਹੈ ਜੀ ਕਿ ਜ਼ੋਰ ਸਾਰਿਆਂ ਨੇ ਲਾਇਆ। ਜਿਹੜਾ ਇਸ ਵੇਲੇ ਸੁਖਬੀਰ ਧੜਾ ਉਹ ਬਿਲਕੁਲ ਸ਼ਾਂਤ ਆ, ਉਹਨਾਂ ਨੂੰ ਇਸ ਗੱਲ ਦੀ ਕੋਈ ਚਿੰਤਾ ਨਹੀਂ ਗੀ। ਪਰ ਜਿਹੜਾ ਦੂਜਾ ਧੜਾ ਉਹਦੇ ਵੱਲੋਂ ਅੱਜ ਪਤਾ ਲੱਗਾ ਜੀ ਕਿ ਅਕਾਲੀ ਫੂਲਾ ਸਿੰਘ ਹਾਲ ਦੇ ਵਿੱਚ ਤੇ ਵੱਡੇ ਪੱਧਰ ਦੇ ਉੱਤੇ ਕਿਹਾ ਗਿਆ ਜੀ ਕਿ ਅਸੀਂ ਆਪਦਾ ਸਮਾਗਮ ਕਰਕੇ ਤੇ ਪ੍ਰਧਾਨ ਚੁਣ ਲੈਣਾ। ਹੁਣ ਅਗਲੀ ਗੱਲ ਹੈ ਜੀ, ਇਹਨਾਂ ਨੇ ਤੇਜਾ ਸਿੰਘ ਸਮੁੰਦਰੀ ਹਾਲ ਮੰਗਿਆ ਸੀ, ਪਰ ਸ਼੍ਰੋਮਣੀ ਕਮੇਟੀ ਨੇ ਇਹ ਜਿਹੜਾ ਚੋਣ ਇਜਲਾਸ ਕਰਨ ਵਾਸਤੇ ਹਾਲ ਦਿੱਤਾ ਨਹੀਂ। ਫਿਰ ਇਹਨਾਂ ਨੇ ਇਹ ਗੱਲ ਕਹੀ ਸੀ ਕਿ ਅਸੀਂ ਪਹਿਲਾਂ ਇੱਥੇ ਪਾਠ ਦਾ ਭੋਗ ਪਾਉਣਾ ਚਾਹੁੰਦੇ ਹਾਂ। ਸ਼੍ਰੋਮਣੀ ਕਮੇਟੀ ਨੇ ਇਸ ਗੱਲ ਦੀ ਇਜਾਜ਼ਤ ਦਿੱਤੀ ਨਹੀਂ। ਪਿਛਲੇ ਤਿੰਨ ਚਾਰ ਦਿਨਾਂ ਤੋਂ ਤਿੰਨ ਦੋ ਨਾਵਾਂ ਦੇ ਉੱਤੇ ਚਰਚਾ ਚੱਲਦੀ ਹੈ। ਇੱਕ ਤਾਂ ਬੀਬੀ ਸਤਵੰਤ ਕੌਰ ਜਿਹੜੇ ਕਿ ਸ਼ਹੀਦ ਅਮਰੀਕ ਸਿੰਘ ਦੀ ਪੁੱਤਰੀ ਹੈ, ਤੇ ਦੂਜਾ ਇੱਥੇ ਨਾਂ ਹੈਗਾ ਜੀ ਮਹੱਤਵਪੂਰਨ, ਉਹ ਹੈਗਾ ਜੀ ਗਿਆਨੀ ਹਰਪ੍ਰੀਤ ਸਿੰਘ। ਗਿਆਨੀ ਹਰਪ੍ਰੀਤ ਸਿੰਘ ਨੇ ਜਿਹੜੇ ਉਹ ਇਸ ਵੇਲੇ ਦਾਅਵੇ ਦੇ ਵਿੱਚ ਹੈਗੇ ਆ, ਕਿਉਂਕਿ ਕੱਲ ਪਿਛਲੇ ਚੌਵੀ ਘੰਟਿਆਂ ਤੋਂ ਲਗਾਤਾਰ ਇਸ ਗੱਲ ਦੀ ਚਰਚਾ ਚੱਲਦੀ ਆ ਕਿ ਕੀ ਗਿਆਨੀ ਹਰਪ੍ਰੀਤ ਸਿੰਘ ਹੋਰੀ ਪ੍ਰਧਾਨ ਬਣਨਗੇ ਜਾਂ ਬੀਬੀ ਸਤਵੰਤ ਕੌਰ ਬਣਨਗੇ। ਭਰੋਸੇਯੋਗ ਸੂਤਰ ਇਹ ਗੱਲ ਕਹਿੰਦੇ ਆ ਕਿ ਗਿਆਨੀ ਹਰਪ੍ਰੀਤ ਸਿੰਘ ਦੀ ਸੰਭਾਵਨਾ ਵੱਧ ਆ, ਕਿਉਂਕਿ ਮੰਨਿਆ ਜਾ ਰਿਹਾ ਜੀ ਕਿ ਉਹਨਾਂ ਨੂੰ ਸਾਰੀਆਂ ਹੀ ਪਾਰਟੀਆਂ ਜਿਹੜੇ ਕਿ ਵਿਰੋਧੀ ਆ, ਜਿਹੜੇ ਕਿ ਬਾਗੀ ਆ, ਉਹਨਾਂ ਦੀ ਸਰਪ੍ਰਸਤੀ ਹਾਸਲ ਆ, ਉਹ ਉਹਨਾਂ ਦੀ ਪਸੰਦ ਆ। ਪਰ ਮੈਂ ਫਿਰ ਵੀ ਇਹ ਗੱਲ ਕਰਾਂ ਜੀ ਕਿ ਦੋ ਘੰਟਿਆਂ ਦੇ ਵਿੱਚ, ਤਿੰਨ ਘੰਟਿਆਂ ਦੇ ਵਿੱਚ ਇਹ ਸਾਰੀ ਗੱਲ ਕਲੀਅਰ ਹੋ ਜਾਣੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਆ ਜਾਂ ਬੀਬੀ ਸਤਵੰਤ ਕੌਰ ਆ। ਵੈਸੇ ਗਿਆਨੀ ਹਰਪ੍ਰੀਤ ਸਿੰਘ ਨੇ ਪਿਛਲੇ ਦਿਨੀਂ ਪੋਸਟ ਪਾ ਕੇ ਇਹ ਗੱਲ ਕਹੀ ਸੀ ਕਿ ਮੈਂ ਭੈਣ ਸਤਵੰਤ ਕੌਰ ਦੇ ਪੱਖ ਦੇ ਵਿੱਚ ਆ, ਮੈਂ ਦਾਅਵੇ ਦੇ ਵਿੱਚ ਨਹੀਂ ਆ, ਦੌੜ ਦੇ ਵਿੱਚ ਨਹੀਂ ਆ ਪ੍ਰਧਾਨ ਬਣਨ ਦੇ ਲਈ। ਤੇ ਉਹਨਾਂ ਨੇ ਕਿਹਾ ਸੀ ਜੀ ਕਿ ਇਹਨਾਂ ਦੀ ਕੁਰਬਾਨੀ ਬਹੁਤ ਵੱਡੀ ਆ, ਇਸ ਕਰਕੇ ਮੈਂ ਇਸ ਦੌੜ ਦੇ ਵਿੱਚ ਨਹੀਂ। ਪਰ ਫਿਰ ਵੀ ਇਸ ਦੇ ਬਾਵਜੂਦ ਦੌੜ ਦੇ ਵਿੱਚ ਉਹਨਾਂ ਨੂੰ ਬਾਗੀਆਂ ਦੇ ਵੱਲੋਂ ਰੱਖਿਆ ਗਿਆ। ਹੁਣ ਸਵਾਲ ਅਗਲਾ ਇਹ ਪੈਦਾ ਹੁੰਦਾ ਵੀ ਚਲੋ ਚੋਣ ਤਾਂ ਇਹਨਾਂ ਨੇ ਕਰ ਲੈਣੀ ਆ, ਪਰ ਜਿਹੜਾ ਚੋਣ ਕਮਿਸ਼ਨ ਆ ਉਹਦੇ ਮੁਤਾਬਕ ਇਹਨੂੰ ਰਜਿਸਟਰਡ ਕਰਵਾਉਣਾ, ਇਹ ਅਕਾਲੀ ਦਲ ਹੀ ਅਸਲ ਅਕਾਲੀ ਦਲ ਹੋਵੇ, ਇਹ ਸਾਬਤ ਕਰਨਾ ਬਹੁਤ ਔਖੀ ਗੱਲ ਆ। ਇਹ ਇੱਕ ਲੰਮੀ ਤੇ ਗੁੰਝਲਦਾਰ ਕਾਨੂੰਨੀ ਪ੍ਰਕਿਰਿਆ, ਕਿਉਂਕਿ ਸੁਖਬੀਰ ਬਾਦਲ ਤਾਂ ਪ੍ਰਧਾਨ ਬਣਿਆ, ਮੈਂਬਰਸ਼ਿਪ ਉਹਨਾਂ ਨੇ ਕ- ਸਾਬਤ ਕਰਤਾ ਜੀ ਅਸੀਂ ਆਪਦੀ ਕਰ ਲਈ ਆ, ਚੋਣ ਕਮਿਸ਼ਨ ਨੂੰ ਉਹਨਾਂ ਨੇ ਜਾਣਕਾਰੀ ਦਿੱਤੀ ਆ। ਹੁਣ ਦੋ ਅਕਾਲੀ ਦਲ ਤਾਂ ਹੋ ਨਹੀਂ ਸਕਦੇਗੇ, ਜਾਂ ਤਾਂ ਇਹਨਾਂ ਨੂੰ ਭਵਿੱਖ ਦੇ ਵਿੱਚ ਨਾਂ ਬਦਲਣਾ ਪਊਗਾ ਤੇ ਜਾਂ ਫਿਰ ਇਕੱਠੇ ਹੋਣਾ ਪਊਗਾ। ਮੈਨੂੰ ਲੱਗਦਾ ਵੀ ਆਉਂਦੇ ਸਮੇਂ ਦੇ ਵਿੱਚ ਕਾਫੀ ਕੁਝ ਹੋਣਾ ਬਾਕੀ ਹੈ ਜੀ।
ਜੀ, ਗੱਲ ਤੁਹਾਡੀ ਸੌ ਫੀਸਦੀ ਸਹੀ ਹੈ ਟਹਿਣਾ ਸਾਹਿਬ, ਪਰ ਇਹ ਸਮਾਂ ਤੈਅ ਕਰੂਗਾ ਵੀ ਕੀ ਹੁੰਦਾ, ਲੋਕ ਕਿੱਧਰ ਜਾਂਦੇ ਨੇ, ਕਿਹਨੂੰ ਵੱਧ ਪਿਆਰ ਦਿੰਦੇ ਨੇ, ਸਤਿਕਾਰ ਦਿੰਦੇ ਨੇ। ਖੈਰ ਅੱਗੇ ਵਧਦੇ ਹਾਂ ਜੀ, ਉੱਧਰ ਇਨਕਲਾਬ ਕਹਿੰਦੇ ਵੀ ਆ ਜਾਣਾ ਜਿੱਦਣ Majithia ਸਾਹਿਬ ਬਾਹਰ ਆ ਗਏ, ਸੁੱਚਾ ਸਿੰਘ ਲੰਗਾਹ ਹੋਰਾਂ ਦਾ ਕਹਿਣਾ ਇਹ।
ਹਾਂ ਬਿਲਕੁਲ ਜੀ ਬਿਲਕੁਲ, ਉਹਨਾਂ ਨੇ ਇਹ ਗੱਲ ਕਹਿ ਕੇ ਨਾ ਸੁੱਚਾ ਸਿੰਘ ਲੰਗਾਹ ਹੋਰਾਂ ਨੇ ਤੇ ਕਮਾਲ ਕਰਤੀ ਆ, ਕਿਉਂਕਿ ਵੈਸੇ ਨਾ ਦੋ ਖਬਰਾਂ ਨੇ। ਇੱਕ ਤਾਂ ਇਹ ਜੀ ਕਿ ਅੰਮ੍ਰਿਤਪਾਲ ਸਿੰਘ ਦੇ ਪੱਖ ਦੇ ਵਿੱਚ ਫਰੀਦਕੋਟ ਦੇ ਸੰਸਦ ਮੈਂਬਰ ਸਰਬਜੀਤ ਸਿੰਘ ਖਾਲਸਾ ਬੋਲੇ ਆ। ਉਹ ਕਹਿੰਦੇ ਜੀ ਵੀਹ ਸੌ ਸਤਾਈ ਦੇ ਵਿੱਚ ਅੰਮ੍ਰਿਤਪਾਲ ਸਿੰਘ ਹੀ ਮੁੱਖ ਮੰਤਰੀ ਬਣੂਗਾ, ਇਹਨਾਂ ਨੂੰ ਹੀ ਮੁੱਖ ਮੰਤਰੀ ਬਣਾਉਣਾ ਚਾਹੀਦਾ। ਉਹ ਕਹਿੰਦੇ ਗੱਲ ਕਲੀਅਰ ਆ, ਜੇਕਰ ਉਹ ਬੰਦਾ ਸਰਕਾਰ ਦਾ ਹੁੰਦਾ, ਸਰਕਾਰਾਂ ਦਾ ਬੰਦਾ ਹੁੰਦਾ ਤਾਂ ਹੁਣ ਤੱਕ ਉਹਨੇ ਬਾਹਰ ਹੋਣਾ ਸੀ। ਉਹ ਕਹਿੰਦੇ ਜੀ ਇੱਕ ਵਰਗ ਇਹ ਵੀ ਰੌਲਾ ਪਾਈ ਜਾਂਦਾ ਜੀ ਉਹ ਸਰਕਾਰੀ ਬੰਦਾ ਹੈ, ਸਰਕਾਰ ਦਾ ਬੰਦਾ ਹੈ, ਐਦਾਂ ਹੈ। ਜੇ ਇੱਦਾਂ ਦੀਆਂ ਗੱਲਾਂ ਹੁੰਦੀਆਂ ਹੁਣ ਤੱਕ ਅੰਮ੍ਰਿਤਪਾਲ ਸਿੰਘ ਨੇ ਜੇਲ੍ਹ ਦੇ ਵਿੱਚੋਂ ਬਾਹਰ ਹੋਣਾ ਸੀ, ਖਡੂਰ ਸਾਹਿਬ ਦੇ ਮੈਂਬਰ ਪਾਰਲੀਮੈਂਟ ਨੇ ਬਾਹਰ ਹੋਣਾ ਸੀ। ਚਲੋ ਇਹ ਹੋ ਗਈ ਜੀ ਇੱਕ ਗੱਲ। ਦੂਜੀ ਗੱਲ ਇਹ ਜੀ ਕਿ ਲੰਘੇ ਕੱਲ ਸੁੱਚਾ ਸਿੰਘ ਲੰਗਾਹ ਨੇ ਗੱਲ ਕਹੀ ਆ, ਉਹ ਕਹਿੰਦੇ ਜੀ ਜਿਸ ਦਿਨ bikramsinghmajithia ਜੇਲ੍ਹ ਦੇ ਵਿੱਚੋਂ ਬਾਹਰ ਆ ਗਿਆ, ਵੱਡਾ ਇਨਕਲਾਬ ਆ ਜਾਣਾ ਤੇ ਬੱਚੇ ਬੱਚੇ ਨੇ Punjab ਦੀ ਸੜਕ ਦੇ ਉੱਤੇ ਆ ਜਾਣਾ। ਮੈਨੂੰ ਲੱਗਦਾ ਵੀ ਉਹਨਾਂ ਨੇ ਇਹ ਗੱਲ ਕਹਿ ਕੇ ਤੇ Punjab ਦੇ ਵਿੱਚ ਕਈਆਂ ਨੂੰ ਟਿੱਚਰ ਕਰਨ ਦਾ ਮੌਕਾ ਦਿੱਤਾ। ਚਲੋ ਬਾਕੀ ਸਾਨੂੰ ਨਹੀਂ ਪਤਾ ਜੀ ਇਸ ਮਸਲੇ ਦੇ ਉੱਤੇ ਆਉਂਦੇ ਸਮੇਂ 'ਚ ਕੀ ਹੋਣਾ ਕੀ ਨਹੀਂ ਹੋਣਾ, ਪਰ ਇੰਨੀ ਗੱਲ ਦਾ ਜ਼ਰੂਰ ਪਤਾ ਵੀ ਭਾਈ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਚਰਚਾ ਛੇੜੀ ਆ, ਕਿਉਂਕਿ ਉਹਨਾਂ ਨੇ ਆਪਦੀ ਭਗਤੀ ਨਿਭਾਈ ਇਸ ਗੱਲ 'ਚ ਵੀ ਭਾਈ ਮੈਂ ਪਾਰਟੀ ਦਾ ਹਮਦਰਦ ਹਾਂ, ਮੈਂ ਪਾਰਟੀ ਆਗੂਆਂ ਨੂੰ ਪਸੰਦ ਕਰਦਾ, ਮੇਰੀ ਪਾਰਟੀ ਹੈ ਜਿਹੜੀ ਉਹ ਸਭ ਤੋਂ ਅੱਗੇ ਆ। ਪਰ ਲੋਕ ਇਹਦੇ ਉੱਤੇ ਕੀ ਕੀ ਕਟਾਕਸ਼ ਕਰਦੇ ਆ ਇਹ ਹੁਣ ਆਉਣ ਵਾਲਾ ਵਕਤ ਦੱਸੂਗਾ। ਪਰ ਸੁੱਚਾ ਸਿੰਘ ਲੰਗਾਹ ਨੇ ਇਹ ਗੱਲ ਕਹਿ ਕੇ ਵੀ ਬੱਚਾ ਬੱਚਾ ਸੜਕਾਂ ਤੇ ਆਜੂ ਤੇ ਇਨਕਲਾਬ ਆ ਜਾਣਾ ਉਸ ਦਿਨ ਜਿਸ ਦਿਨ ਉਹ ਬਾਹਰ ਆ ਗਏ। ਪਰ ਜਿਹੜਾ ਬਾਹਰ ਆਉਣ ਦੀ ਹਾਲੇ ਤਰੀਕ ਕੋਈ ਨਹੀਂ ਪਤਾ, ਮਹੀਨਾ ਲੱਗ ਜੇ, ਛੇ ਮਹੀਨੇ ਲੱਗ ਜਾਣ, ਪੰਦਰਾਂ ਦਿਨ ਲੱਗ ਜਾਣ, ਉਹ ਅਦਾਲਤ ਦੇ ਉੱਤੇ ਨਿਰਭਰ ਕਰਦੀ ਗੱਲ ਆ। ਤੁਸੀਂ ਦੇਖੋ ਵੀ ਜਿਸ ਦਿਨ Majithia ਹੋਰਾਂ ਨੂੰ amritsar ਵਾਲੇ ਘਰ ਦੇ ਵਿੱਚੋਂ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਸੀ ਤੇ ਅੱਜ ਦੇ ਹਾਲਾਤ, ਉਹਦੇ ਵਿੱਚ ਖਬਰਾਂ ਦੀ ਗਿਣਤੀ, ਉਹਦੇ ਵਿੱਚ ਖਿੱਚ ਦਾ ਵਾਧਾ ਤੇ ਉਹਦੇ ਵਿੱਚ ਕਿੰਨਾ ਵੱਡਾ ਅੰਤਰ ਆਇਆ। ਹੁਣ ਤਾਂ ਖਬਰਾਂ ਇਹੀ ਆਉਂਦੀਆਂ ਕਿ ਅਦਾਲਤ ਨੇ ਤਰੀਕ ਅੱਗੇ ਪਾਤੀ, ਮਜੀਠੀਏ ਦੇ ਵਕੀਲਾਂ ਨੇ ਪਟੀਸ਼ਨ ਵਾਪਸ ਲੈ ਲਈ, ਕਹਿੰਦੇ ਸੋਧ ਕੇ ਪਾਵਾਂਗੇ। ਹੁਣ ਆਹ ਖਬਰਾਂ ਰਹਿ ਗਈਆਂ। ਸੋ ਵੇਹਨੇ ਭਾਈ ਇਸ ਮਾਮਲੇ ਦੇ ਵਿੱਚ ਕਦੋਂ ਇਨਕਲਾਬ ਆਉਂਦਾ ਤੇ ਕਦੋਂ Majithia ਸਾਹਿਬ ਬਾਹਰ ਆਉਂਦੇ ਆ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਇਹ ਤਾਂ ਹਾਲੇ ਕੋਈ ਵੀ ਨਹੀਂ ਜਾਣਦਾ। ਖੈਰ ਉਧਰ ਪੰਦਰਾਂ ਅਗਸਤ ਭੱਜੀ ਆ ਰਹੀ ਹੈ ਜੀ ਆਪਣੇ ਵੱਲ ਨੂੰ। ਪੰਦਰਾਂ ਅਗਸਤ ਆਜ਼ਾਦੀ ਦਿਹਾੜਾ ਹੁੰਦਾ Bharat ਦਾ, ਆਪਾਂ ਸਾਰੇ ਜਾਣਦੇ ਹਾਂ। ਤੇ ਪੰਦਰਾਂ ਅਗਸਤ ਦੇ ਮੱਦੇਨਜ਼ਰ ਥਾਂ ਥਾਂ ਦਿਨ ਰਾਤ ਦੀ ਚੈਕਿੰਗ ਸ਼ੁਰੂ ਹੋ ਗਈ, ਪੂਰੀ ਮੁਸਤੈਦੀ ਵਰਤੀ ਜਾ ਰਹੀ ਹੈ।
ਬਿਲਕੁਲ ਜੀ ਬਿਲਕੁਲ, ਪੰਦਰਾਂ ਅਗਸਤ ਦੇ ਮੱਦੇਨਜ਼ਰ ਥਾਂ ਥਾਂ ਦੇ ਉੱਤੇ ਚੈਕਿੰਗ ਹੋ ਰਹੀ ਹੈ। Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਦਰਾਂ ਅਗਸਤ ਆਜ਼ਾਦੀ ਦਿਹਾੜੇ ਦੇ ਮੌਕੇ ਫਰੀਦਕੋਟ ਦੇ ਵਿੱਚ ਜਾ ਕੇ ਤਿਰੰਗਾ ਲਹਿਰਾਉਣਾ, ਉਵੇਂ ਹੀ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਖੇਤੀਬਾੜੀ ਮੰਤਰੀ ਆ, ਉਹਨਾਂ ਨੇ ਮੋਹਾਲੀ ਦੇ ਵਿੱਚ ਲਹਿਰਾਉਣਾ। ਸੋ ਪੂਰੇ Punjab ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਮੰਤਰੀ ਸਾਹਿਬਾਨ ਦੇ ਵੱਲੋਂ ਤਿਰੰਗਾ ਲਹਿਰਾਇਆ ਜਾਣਾ। ਜਿਵੇਂ ਕਿ ਬਾਰ੍ਹਵੀਂ ਵਾਰ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਲਾਲ ਕਿਲੇ ਤੇ ਤਿਰੰਗਾ ਲਹਿਰਾਉਣਾ। ਪਿਛਲੀ ਵਾਰ ਉਹਨਾਂ ਨੇ ਗਿਆਰ੍ਹਵੀਂ ਵਾਰ ਲਹਿਰਾਇਆ ਸੀ ਪੰਦਰਾਂ ਅਗਸਤ ਦੇ ਮੌਕੇ, ਜਦੋਂ ਮੇਰਾ ਖਿਆਲ ਹੈ ਜੇ ਮੈਂ ਗਲਤ ਨਾ ਹੋਵਾਂ ਤਾਂ ਇੱਕ ਸੌ ਤਿੰਨ ਮਿੰਟ ਦਾ ਭਾਸ਼ਣ ਉਹਨਾਂ ਨੇ ਦਿੱਤਾ ਸੀ। ਪਰ Punjab ਦੇ ਮੁੱਖ ਮੰਤਰੀ ਨੂੰ ਕਿਉਂਕਿ ਜਾਨੋਂ ਮਾਰਨ ਦੀ ਧਮਕੀ ਆਈ ਹੈ, ਜਾਨੋਂ ਮਾਰਨ ਦੀ ਧਮਕੀ ਵਾਲਿਆਂ ਨੇ ਗੱਲ ਕਹੀ ਹੈ ਕਿ ਪੰਦਰਾਂ ਅਗਸਤ ਨੂੰ ਅਸੀਂ ਆਹ ਕਾਂਡ ਕਰ ਦੇਣਾ, ਇਸ ਕਰਕੇ Punjab ਦੇ ਵਿੱਚ ਚੱਪੇ ਚੱਪੇ ਦੇ ਉੱਤੇ ਦਿਨ ਰਾਤ ਦੀ ਚੈਕਿੰਗ ਚੱਲ ਰਹੀ ਹੈ। ਪੁਲਿਸ ਦੀਆਂ ਟੀਮਾਂ ਜਿਹੜੀਆਂ ਤੁਹਾਨੂੰ ਸੜਕ ਦੇ ਉੱਤੇ ਰਾਤ ਦੇ ਵੇਲੇ, ਅੱਧੀ ਰਾਤ ਦੇ ਵੇਲੇ ਵੀ ਮਿਲਣਗੀਆਂ। ਜਿਹੜੀਆਂ ਜਿਹੜੀਆਂ ਥਾਵਾਂ ਦੇ ਉੱਤੇ ਮੰਤਰੀਆਂ ਨੇ ਤਿਰੰਗਾ ਲਹਿਰਾਉਣਾ, ਉਹਨਾਂ ਥਾਵਾਂ ਦੇ ਉੱਤੇ ਚੱਪੇ ਚੱਪੇ ਦੇ ਉੱਤੇ ਤਲਾਸ਼ੀ ਦਾ ਕੰਮ ਜਾਰੀ ਹੈ। ਸੋ ਪੁਲਿਸ ਆ ਜਿਹੜੀ, ਤੁਸੀਂ ਜੇ ਗੱਡੀ ਦੇ ਵਿੱਚ ਜਾਂਦੇ ਹੋ ਤਾਂ ਫਿਰ ਤੁਹਾਡੀ ਗੱਡੀ ਦੀ ਚੈਕਿੰਗ ਵੀ ਕਰਦੀ ਹੈ, ਤੁਹਾਡੇ ਕੋਲੋਂ ਚੰਗੀ ਪੁੱਛ ਪੜਤਾਲ ਵੀ ਕਰਦੀ ਹੈ ਵੀ ਤਾਂ ਜੋ ਕੁਝ ਵੀ ਅਣਸੁਖਾਵਾਂ ਨਾ ਵਾਪਰੇ ਤੇ Punjab ਦੇ ਵਿੱਚ ਕੁਝ ਵੀ ਅਣਸੁਖਾਵਾਂ ਨਾ ਵਾਪਰੇ, ਇਹਦੀ ਅਸੀਂ ਕਾਮਨਾ ਕਰਦੇ ਹਾਂ। ਸੋ ਗੱਲ ਇਹ ਜੀ ਕਿ ਇਸ ਵੇਲੇ Punjab ਦੇ ਮੁੱਖ ਮੰਤਰੀ ਸਾਹਿਬ ਆ ਜਿਹੜੇ, ਉਹ ਲਗਾਤਾਰ ਇਹ ਗੱਲ ਕਹਿ ਰਹੇ ਜੀ ਕਿ ਅਸੀਂ Punjab ਪੱਖੀ ਬਹੁਤ ਸਾਰੇ ਕੰਮ ਕਰ ਰਹੇ ਹਾਂ। ਜਿਵੇਂ ਕਿ ਲੰਘੇ ਕੱਲ੍ਹ ਮੁੱਖ ਮੰਤਰੀ ਭਗਵੰਤ ਮਾਨ ਨੇ ਐਲਾਨ ਕੀਤਾ ਵੀ Punjab ਦੀਆਂ ਉੱਨੀ ਹਜ਼ਾਰ ਕਿਲੋਮੀਟਰ ਪੇਂਡੂ ਸੜਕਾਂ ਦਾ ਨਿਰਮਾਣ ਕਰਾਵਾਂਗੇ। ਉਹ ਕਹਿੰਦੇ ਜੀ ਖਾਸ ਗੱਲ ਇਹ ਹੋਊਗੀ ਵੀ ਇਹਨਾਂ ਸੜਕਾਂ ਦੀ ਪੰਜ ਸਾਲ ਤੱਕ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਸੰਬੰਧਿਤ ਠੇਕੇਦਾਰ ਦੀ ਹੋਊਗੀ। ਤੇ ਲੰਘੇ ਕੱਲ੍ਹ ਯਾਨੀ ਕਿ ਐਤਵਾਰ ਨੂੰ ਸ਼ਹੀਦ ਭਗਤ ਸਿੰਘ ਢਢੋਗਲ ਦੀ ਬਰਸੀ ਦੇ ਮੌਕੇ ਸਮਾਗਮ ਦੇ ਵਿੱਚ ਸ਼ਾਮਲ ਹੋਣ ਵਾਸਤੇ ਪਹੁੰਚੇ ਸੀਗੇ। ਇਹ ਖਬਰ ਸੰਗਰੂਰ ਦੇ ਵੱਲੋਂ ਹੀ ਆ, ਕਿਉਂਕਿ ਢਢੋਗਲ ਪਿੰਡ ਉੱਥੇ ਸੰਗਰੂਰ 'ਚ ਪੈਂਦਾ ਤੇ ਉਹਨਾਂ ਦੇ ਵੱਲੋਂ ਦੋ ਸੜਕ ਪ੍ਰੋਜੈਕਟਾਂ ਦਾ ਕੱਲ੍ਹ ਨੀਂਹ ਪੱਥਰ ਰੱਖਿਆ ਗਿਆ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਅੱਗੇ ਤਾਂ ਇਹੀ ਸੁਣਦੇ ਹੁੰਦੇ ਸੀ ਕਿ ਜਿਹੜਾ ਪੰਜਾਬੀਆਂ ਦਾ ਰੁਝਾਨ ਹੈ ਉਹ ਵੱਧ ਅਮਰੀਕਾ ਵੱਲ, ਕੈਨੇਡਾ ਵੱਲ, ਆਸਟ੍ਰੇਲੀਆ ਵੱਲ, New Zealand ਵੱਲ ਹੈ, ਪਰ ਇੱਕ ਰਿਪੋਰਟ ਸਾਹਮਣੇ ਆਈ ਹੈ ਜਿਹਨੇ ਹੈਰਾਨ ਕਰਤਾ ਵੀ Punjabi ਜਿਹੜੇ ਨੇ ਉਹ ਖਾੜੀ ਦੇਸ਼ਾਂ ਵੱਲ ਵੀ ਬਹੁਤ ਜਾ ਰਹੇ ਨੇ ਤੇ ਹਰਿਆਣੇ ਨਾਲੋਂ ਵੀ ਅੱਗੇ ਨੇ ਇਸ ਮਾਮਲੇ ਦੇ ਵਿੱਚ।
ਬਿਲਕੁਲ ਜੀ ਬਿਲਕੁਲ। ਗੱਲ ਇਹ ਆ ਕਿ ਖਾੜੀ ਦੇਸ਼ਾਂ ਤੋਂ ਭਾਵ ਕੀ ਆ? ਅਰਬ ਕੰਟਰੀਜ਼। ਅਰਬ ਕੰਟਰੀ ਦੇ ਵਿੱਚ ਕੁਵੈਤ ਆ ਗਿਆ, ਦੁਬਈ ਆ ਗਿਆ ਤੇ ਇਹਦੇ ਵਿੱਚ ਹੋਰ ਕਤਰ ਆ ਗਿਆ ਜਾਂ ਹੋਰ ਕਈ ਸੂਬ ਦੇਸ਼ ਆਉਂਦੇ ਆ ਜਿਹੜੇ ਕਿ ਖਾੜੀ ਦੇਸ਼ ਜਿਹਨੂੰ ਅਸੀਂ ਅਰਬ ਕੰਟਰੀਜ਼ ਕਹਿੰਦੇ ਆ, ਉਹਨਾਂ ਦੇ ਵਿੱਚ ਵੀ Punjabi ਬਹੁਤ ਵੱਡੀ ਗਿਣਤੀ ਦੇ ਵਿੱਚ ਸਮੇਂ-ਸਮੇਂ ਦੇ ਉੱਤੇ ਗਏ ਆ। ਉਹਦਾ ਕਾਰਨ ਇਹ ਹੈ ਜੀ ਕਿ ਜਿਹੜੇ ਤਾਂ ਪੜ੍ਹੇ ਲਿਖੇ ਆ ਉਹਨਾਂ ਨੂੰ ਤਾਂ ਚਲੋ ਮੌਕਾ ਮਿਲ ਜਾਂਦਾ ਜੀ, ਉਹ ਆਈਲੈਟਸ ਕਰਨ ਤੇ ਕੈਨੇਡਾ ਚਲੇ ਗਏ, America, New Zealand, Australia, German ਚਲੇ ਗਏ, ਕਿਤੇ ਹੋਰ ਚਲੇ ਗਏ, ਇੰਗਲੈਂਡ ਚਲੇ ਗਏ। ਪਰ ਜਿਹੜੇ ਬੰਦੇ ਘੱਟ ਪੜ੍ਹੇ ਲਿਖੇ ਆ ਜਾਂ ਜਿਹੜੇ ਬੰਦੇ ਅਨਪੜ੍ਹ ਆ, ਉਹ ਫਿਰ ਉੱਥੋਂ ਦੀਆਂ ਖਾੜੀ ਦੇਸ਼ਾਂ ਦੀਆਂ ਕੰਪਨੀਆਂ ਦੇ ਵਿੱਚ ਜੌਬ ਕਰਨ ਵਾਸਤੇ ਜਾਂਦੇ ਆ। ਭਾਵੇਂ ਕਿ ਉਹਨਾਂ ਦੀ ਆਰਥਿਕਤਾ ਬਹੁਤੀ ਮਜ਼ਬੂਤ ਨਹੀਂ ਹੁੰਦੀ, ਪਰ ਇੱਥੋਂ ਨਾਲੋਂ ਫੇਰ ਵੀ ਠੀਕ ਰਹਿ ਜਾਂਦੇ ਆ। ਵੀ ਜਿਵੇਂ ਉੱਥੇ ਕੋਈ ਦੁਬਈ ਦੇ ਵਿੱਚ ਗਿਆ ਉਦਾਹਰਨ ਦੇ ਤੌਰ ਦੇ ਉੱਤੇ, ਤੇ ਚਲੋ ਜੇ ਉਹਨੂੰ ਪੈਂਤੀ ਚਾਲੀ ਹਜ਼ਾਰ ਰੁਪਈਆ ਹੀ ਬਣ ਜਾਂਦਾ ਤੇ ਉਹਨੂੰ ਰੋਟੀ ਪਾਣੀ ਉੱਥੇ ਮਿਲ ਜਾਂਦੀ, ਤਾਂ ਬੰਦਾ ਕਹਿੰਦਾ ਯਾਰ ਇੱਥੇ ਮੈਂ ਦਸ ਹਜ਼ਾਰ ਦੀ ਜੌਬ ਕਰਦਾ ਸੀ, ਉੱਥੇ ਮੈਨੂੰ ਤੀਹ ਹਜ਼ਾਰ ਬਚਦਾ ਖਰਚੇ ਕੱਢ ਕੇ। ਸੋ ਇਸ ਤਰੀਕੇ ਦੇ ਨਾਲ ਆ ਇੱਕ ਵੇਰਵਾ ਸਾਹਮਣੇ ਆਇਆ ਵੀ ਖਾੜੀ ਮੁਲਕਾਂ ਦੇ ਵੱਲ ਪ੍ਰਵਾਸ ਆ ਜਿਹੜਾ, ਉਹਦਾ ਸਾਢੇ ਚਾਰ ਸਾਲ ਦੇ ਵਿੱਚ ਕੀ ਵੇਰਵਾ। ਉੱਤਰ ਪ੍ਰਦੇਸ਼ ਦੇ ਵਿੱਚ ਚਾਰ ਸਾਲਾਂ ਦੇ ਵਿੱਚ ਪੰਜ ਲੱਖ ਤੇ ਉਣੰਜਾ ਹਜ਼ਾਰ ਜਿਹੜੇ ਲੋਕ ਆ, ਮਜ਼ਦੂਰ ਆ, ਜਿਹੜੇ ਹੁਨਰਮੰਦ ਆ ਜਾਂ ਮਜ਼ਦੂਰ ਆ, ਉਹ ਪੰਜ ਲੱਖ ਉਣੰਜਾ ਹਜ਼ਾਰ ਗਏ ਆ ਚਾਰ ਸਾਲਾਂ ਦੇ ਵਿੱਚ।
ਬਿਹਾਰ ਦੇ ਵਿੱਚ ਦੋ ਲੱਖ ਤੇ ਚੁਰਾਸੀ ਹਜ਼ਾਰ ਬੰਦੇ ਗਏ ਆ, ਰਾਜਸਥਾਨ ਦੇ ਵਿੱਚ ਇੱਕ ਲੱਖ ਤੇ ਗਿਆਰਾਂ ਹਜ਼ਾਰ ਗਏ ਆ, ਆਂਧਰਾ ਪ੍ਰਦੇਸ਼ ਦੇ ਵਿੱਚੋਂ ਇਕਹੱਤਰ ਹਜ਼ਾਰ ਤੇ ਤਿੰਨ ਸੌ ਸਤਾਰਾਂ ਗਏ ਆ। ਇਹਦੇ ਵਿੱਚ ਤੁਲਨਾ ਕਰਨ ਵਾਲੀ ਗੱਲ ਕੀ ਆ? ਤੁਲਨਾ ਕਰਨ ਤੁਲਨਾ ਕਰਨ ਵਾਲੀ ਗੱਲ ਇਹ ਆ ਵੀ Punjab ਦੇ ਵਿੱਚ ਬਵੰਜਾ ਹਜ਼ਾਰ ਛੇ ਸੌ ਤੇ ਤਰਤਾਲੀ ਗਏ ਆ ਤੇ ਹਰਿਆਣੇ ਦੇ ਵਿੱਚੋਂ ਪਚਵੰਜਾ ਸੌ ਤੇ ਉਣਾਨਵੇਂ ਗਏ ਆ, ਗੁਜਰਾਤ ਦੇ ਵਿੱਚੋਂ ਸੋਲਾਂ ਹਜ਼ਾਰ ਤੇ ਨੌ ਸੌ ਛਿਆਹਠ ਗਏ ਆ। ਦੇਖੋ, ਜੇ Punjab ਦੇ ਵਿੱਚੋਂ ਬਵੰਜਾ ਹਜ਼ਾਰ ਛੇ ਸੌ ਤਰਤਾਲੀ ਗਏ ਆ ਚਾਰ ਸਾਲਾਂ ਦੇ ਵਿੱਚ ਉੱਥੇ, ਤੇ ਹਰਿਆਣੇ ਵਿੱਚੋਂ ਗਏ ਆ ਪਚਵੰਜਾ ਸੌ ਤੇ ਉਣਾਨਵੇਂ। ਮਤਲਬ ਇਹ ਹੈ ਜੀ ਕਿ ਇਸ ਮਾਮਲੇ ਦੇ ਵਿੱਚ Punjab ਦੇ ਹਰਿਆਣੇ ਨੂੰ ਪਿੱਛੇ ਛੱਡਤਾ। ਇਹਦਾ ਮਤਲਬ ਇਹ ਹੈ ਕਿ Punjab ਆ ਜਿਹੜਾ ਉਹ ਕਿਸੇ ਵੀ ਕੰਟਰੀ ਦੇ ਵਿੱਚ ਜਾਣਾ ਹੋਵੇ ਸਾਡੇ ਗੁਆਂਢੀ ਸੂਬੇ ਦੇ ਨਾਲੋਂ ਬਹੁਤ ਅੱਗੇ ਆ। ਹੁਣ ਪਿਛਲੇ ਦਿਨੀਂ ਮੈਨੂੰ ਜਾਣ ਦਾ ਮੌਕਾ ਮਿਲਿਆ ਜੀ ਹਰਿਆਣੇ ਦੇ ਵਿੱਚ ਸਿਰਸੇ ਦੇ ਵੱਲ। ਉੱਥੇ ਮੈਂ ਕਈ ਭੈਣਾਂ ਵੀਰਾਂ ਨੂੰ ਪੁੱਛਿਆ, ਉਹ ਕਹਿੰਦੇ ਬਾਈ ਜੀ ਹੁਣ ਤਾਂ ਹਰਿਆਣੇ ਦੇ ਵਿੱਚੋਂ ਵੀ ਲੋਕ ਬਹੁਤ ਵੱਡੀ ਗਿਣਤੀ 'ਚ ਜਾਂਦੇ ਆ, ਹੁਣ ਤਾਂ ਲਗਭਗ Punjab ਬਣਦਾ ਜਾ ਰਿਹਾ ਹੈ। ਪਰ ਉਹ ਕਹਿੰਦੇ ਜੀ ਪਹਿਲਾਂ Punjab ਹੀ ਸੀ, ਪਰ ਉਹ ਕਹਿੰਦੇ ਜੀ ਪਹਿਲਾਂ Punjab ਦੀ ਅਸੀਂ ਰੀਸ ਨਹੀਂ ਸੀ ਕਰਦੇ, ਤੇ ਹੁਣ ਕਹਿੰਦੇ ਜੀ Punjab ਆ ਜਿਹੜਾ ਉਹ ਸਮਝ ਲਓ ਵੀ Punjab ਵਾਲੀ ਗੱਲ ਬਣੀ ਪਈ ਹੈ ਇੱਥੇ। ਸੋ ਉਹਨਾਂ ਨੇ ਆਹ ਗੱਲ ਕਹੀ, ਮਤਲਬ ਇਹ ਜੀ ਕਿ ਬਾਕੀ ਸੂਬੇ ਵੀ ਜਾ ਰਹੇ ਆ, ਪਰ Punjab ਦੇ ਵਿੱਚ ਪ੍ਰਵਾਸ ਕਰਨ ਦੀ ਖਿੱਚ ਆ ਜਿਹੜੀ ਉਹ ਆਮ ਨਾਲੋਂ ਵੱਧ ਆ।
ਜੀ ਬਿਲਕੁਲ, ਤੇ ਹੁਣ ਥੋੜੀ ਜਿਹੀ ਗੱਲ ਟਹਿਣਾ ਸਾਹਿਬ ਲੈਂਡ ਪੂਲਿੰਗ ਜਿਹੜੀ ਨੀਤੀ ਉਹਦੇ ਬਾਰੇ ਵੀ ਕਰ ਲਈਏ। ਇੱਕ ਪਾਸੇ ਤਾਂ ਲੈਂਡ ਪੂਲਿੰਗ ਨੀਤੀ ਦਾ ਰੌਲਾ ਤੇ ਦੂਸਰੇ ਬੰਨੇ ਜਿਹੜੇ ਜ਼ਮੀਨੀ ਵਿਵਾਦ ਆ ਉਹਨਾਂ ਨੂੰ ਲੈ ਕੇ ਇੱਕ ਰਿਪੋਰਟ ਸਾਹਮਣੇ ਆ ਗਈ ਕਿ Punjab ਦੇ ਵਿੱਚ ਜ਼ਮੀਨੀ ਵਿਵਾਦਾਂ ਨੇ ਤਕਰੀਬਨ ਤਕਰੀਬਨ ਬਾਰਾਂ ਹਜ਼ਾਰ ਸੱਤ ਸੌ ਕਰੋੜ ਦੇ ਸੜਕੀ ਜਿਹੜੇ ਪ੍ਰੋਜੈਕਟਸ ਨੇ ਉਹ ਅਟਕ ਗਏ ਨੇ, ਉਹ ਰਾਹ ਦੇ ਵਿੱਚ ਹੀ ਖੜ ਗਏ ਨੇ ਜੀ।
ਹਾਂ ਬਿਲਕੁਲ ਜੀ, ਇਹ ਬੜੀ ਵੱਡੀ ਜਾਣਕਾਰੀ ਆ ਕਿ Punjab ਦੇ ਵਿੱਚ ਜ਼ਮੀਨੀ ਵਿਵਾਦਾਂ ਨੇ ਕਿਵੇਂ ਬਾਰਾਂ ਹਜ਼ਾਰ ਤੇ ਸੱਤ ਸੌ ਕਰੋੜ ਦੇ ਸੜਕੀ ਪ੍ਰੋਜੈਕਟ ਜਿਹੜੇ ਰੋਕ ਲਏ ਆ। ਇਹਦੇ 'ਚ ਜ਼ਮੀਨ ਪ੍ਰਾਪਤੀ, ਲੋਕਾਂ ਦਾ ਵਿਰੋਧ, ਮਨਜ਼ੂਰੀਆਂ ਦੀ ਦੇਰੀ, ਇਹਨੇ ਵਿਕਾਸ ਦੇ ਪਹੀਏ ਨੂੰ ਰੋਕਿਆ। ਅਸਲ ਦੇ ਵਿੱਚ ਗੱਲ ਇਹ ਵੀ ਕੇਂਦਰ ਦੀ ਸਰਕਾਰ ਪ੍ਰੋਜੈਕਟ ਦਿੰਦੀ ਆ, ਪ੍ਰੋਜੈਕਟ ਇਹ ਦਿੰਦੀ ਜੀ ਕਿ ਹਾਈਵੇ ਕੱਢਣਾ ਜਾਂ ਇੱਥੇ ਪੁਲ ਬਣਨਾ ਜਾਂ ਇੱਥੇ ਸੜਕ Punjab ਦੇ ਵਿੱਚੋਂ ਇੱਥੋਂ ਇੰਨੀ ਲੰਮੀ ਬਣਨੀ ਆ, ਪਰ ਉਹਦੇ ਵਿੱਚ ਤਿੰਨ ਚਾਰ ਤਰ੍ਹਾਂ ਦੀਆਂ ਦਿੱਕਤਾਂ ਆਉਂਦੀਆਂ। ਪਹਿਲੀ ਗੱਲ ਤਾਂ ਇਹ ਵੀ ਬਜਟ ਦੀ ਵੀ ਦਿੱਕਤ ਆਉਂਦੀ ਆ, ਠੇਕੇਦਾਰ ਭੱਜ ਜਾਂਦੇ ਆ। ਦੂਜੀ ਮਹੱਤਵਪੂਰਨ ਗੱਲ ਹੈ ਜੀ ਕਿ ਕਿਸਾਨ ਆ ਜਿਹੜੇ ਉਹ ਆਪਣੀ ਜ਼ਮੀਨ ਨਹੀਂ ਦੇਣਾ ਚਾਹੁੰਦੇ। ਕਿਸਾਨ ਇਹ ਗੱਲ ਕਹਿੰਦੇ ਜੀ ਅਸੀਂ ਜ਼ਮੀਨ ਨਹੀਂ ਦੇਣੀ। ਫਿਰ ਕਾਨੂੰਨੀ ਅੜਚਣਾ ਵੀ ਆਉਂਦੀਆਂ, ਕਿਸੇ ਨੇ ਮੰਨ ਲਓ ਵਿੱਚ ਸਟੇਅ ਲੈ ਲਈ ਵੀ ਭਾਈ ਆਪਾਂ ਉਸ ਸੜਕ ਦੇ ਉੱਤੇ, ਉਸ ਖੇਤ ਦੇ ਉੱਤੇ, ਉਸ ਜਗ੍ਹਾ ਦੇ ਉੱਤੇ ਨਿਰਮਾਣ ਕੰਮ ਨਹੀਂ ਕਰ ਸਕਦੇ। ਫਿਰ ਉਹਦੇ ਵਿੱਚ ਕਈ ਤਰ੍ਹਾਂ ਦੀਆਂ ਹੋਰ ਗੁੰਝਲਾਂ ਆਉਂਦੀਆਂ। ਆਹ ਇੱਕ ਰਿਪੋਰਟ ਆ ਵੀ Punjab ਨੂੰ ਅਠੱਤੀ ਹਾਈਵੇ ਪ੍ਰੋਜੈਕਟ ਮਿਲੇ ਆ, ਸੱਤ ਪੂਰੇ ਹੋ ਗਏ, ਤਿੰਨ ਰੱਦ ਹੋ ਗਏ ਆ, ਬਾਕੀ ਜ਼ਮੀਨ ਅਕਵਾਇਰ ਤੇ ਵਿਰੋਧ ਦੇ ਵਿੱਚ ਫਸ ਗਏ ਆ। ਵਿਕਾਸ ਦਾ ਜਿਹੜਾ ਹਾਈਵੇ ਆ ਉਹ ਅਧੂਰਾ। ਸੂਬੇ ਨੂੰ ਬਾਈ ਹਜ਼ਾਰ ਇੱਕ ਸੌ ਸੱਠ ਕਰੋੜ ਰੁਪਈਆ ਦੀਆਂ ਯੋਜਨਾਵਾਂ ਮਿਲੀਆਂ ਕਾਗਜ਼ਾਂ ਦੇ ਵਿੱਚ ਤੇ ਪੰਜ ਪ੍ਰੋਜੈਕਟ ਪੂਰੀ ਤਰ੍ਹਾਂ ਇਸ ਵੇਲੇ ਅੱਧ ਵਿਚਾਲੇ ਖੜੇ ਆ। ਤਿੰਨ ਸਾਲਾਂ ਦੇ ਵਿੱਚ ਕੇਂਦਰ ਦੀ ਸਰਕਾਰ ਨੇ Punjab ਨੂੰ ਅੱਠ ਸੌ ਪੱਚੀ ਕਿਲੋਮੀਟਰ ਲੰਮੀਆਂ ਸੜਕਾਂ ਵਾਸਤੇ ਅਠੱਤੀ ਪ੍ਰੋਜੈਕਟ ਦਿੱਤੇ, ਹਾਈਵੇ ਪ੍ਰੋਜੈਕਟ, ਜਿਹਦੀ ਕੁੱਲ ਲਾਗਤ ਬਤਾਲੀ ਹਜ਼ਾਰ ਕਰੋੜ ਮੰਨੀ ਗਈ ਆ। ਇਹਦੇ ਵਿੱਚੋਂ ਸਿਰਫ ਸੱਤ ਯੋਜਨਾਵਾਂ ਤਕਰੀਬਨ ਤਕਰੀਬਨ ਪੂਰੀਆਂ ਹੋਈਆਂ, ਚਾਰ ਪ੍ਰੋਜੈਕਟਾਂ ਨੂੰ ਕੇਂਦਰ ਸਰਕਾਰ ਨੇ ਰੱਦ ਕੀਤਾ।
ਇਹਦੇ ਵਿੱਚ ਇੱਕ ਪ੍ਰੋਜੈਕਟ ਨੂੰ ਰਿਵਾਈਵ ਵੀ ਕਰ ਲਿਆ ਗਿਆ, ਪੰਜ ਪ੍ਰੋਜੈਕਟ ਮੁਆਵਜ਼ੇ ਕਰਕੇ, ਕੋਰਟ ਕੇਸਾਂ ਕਰਕੇ, ਵਿਰੋਧ ਦੇ ਚਲਦਿਆਂ ਲਟਕ ਗਏ ਆ। ਬਾਕੀ ਤਿੰਨ ਸਾਲ ਦੇ ਵਿੱਚ ਬਾਈ ਹਜ਼ਾਰ ਇੱਕ ਸੌ ਸੱਠ ਕਰੋੜ ਰੁਪਈਏ ਦੀਆਂ ਤੇਈ ਜਿਹੜੀਆਂ ਯੋਜਨਾਵਾਂ, ਤੇਈ ਪ੍ਰੋਜੈਕਟ ਜ਼ਮੀਨ ਅਕਵਾਇਰ ਕਿਸਾਨ ਵਿਰੋਧ ਤੇ ਸਰਕਾਰੀ ਢਿੱਲਮੱਠ ਦੇ ਕਰਕੇ ਜਾਮ ਦੇ ਵਿੱਚ ਫਸ ਗਏ। ਜਿਹੜਾ ਕੰਮ ਸ਼ੁਰੂ ਹੋਇਆ ਉਹਨਾਂ ਦੀ ਸਪੀਡ ਬਹੁਤ ਘੱਟ ਆ। Punjab ਦੇ ਵਿੱਚ ਫਿਲਹਾਲ ਰਾਸ਼ਟਰੀ ਰਾਜਮਾਰਗ ਆ ਜਿਹੜੇ ਨੈਸ਼ਨਲ ਹਾਈਵੇ ਕਹਿ ਲਈਏ, ਇਹਨਾਂ ਦੀ ਕੁੱਲ ਲੰਬਾਈ ਲਗਭਗ ਚਾਰ ਹਜ਼ਾਰ ਕਿਲੋਮੀਟਰ ਆ, ਪਰ ਇਹਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਯੋਜਨਾਵਾਂ ਉਹ ਅੱਗੇ ਵਧ ਰਹੀਆਂ। ਉਹਨੂੰ ਦੇਖ ਕੇ ਲੱਗਦਾ ਵੀ ਭਾਈ ਭਵਿੱਖ ਦੇ ਵਿੱਚ ਉਮੀਦਾਂ ਜਿਹੜੀਆਂ ਧੁੰਦਲ ਗਈਆਂ, ਮਤਲਬ ਜਿਵੇਂ ਲੰਘ ਰਹੀਆਂ ਉਹ ਕੋਈ ਪ੍ਰਭਾਵਸ਼ਾਲੀ ਤਰੀਕੇ ਦੇ ਨਾਲ ਨਹੀਂ ਆ। ਸੋ ਵੇਹਨੇ ਕੀ ਬਣਦਾ ਆਉਂਦੇ ਸਮੇਂ ਦੇ ਵਿੱਚ। ਅੱਜ ਜਿਵੇਂ ਤੁਸੀਂ ਲੈਂਡ ਪੂਲਿੰਗ ਨੀਤੀ ਦੀ ਗੱਲ ਛੇੜੀ ਸੀ, ਲੈਂਡ ਪੂਲਿੰਗ ਨੀਤੀ ਦੇ ਵਿੱਚ ਵੀ ਤਾਂ ਬਹੁਤ ਸਾਰੀਆਂ ਸਮੱਸਿਆਵਾਂ, ਕਿਉਂਕਿ ਸਰਕਾਰਾਂ ਇਹ ਗੱਲ ਕਹਿ ਦਿੰਦੀਆਂ ਜੀ ਕਿ ਅਸੀਂ ਤਾਂ ਪ੍ਰੋਜੈਕਟ ਤੁਹਾਡਾ ਇੱਥੇ ਬਣਾਉਣ ਦੇ ਲਈ, ਸੜਕ ਬਣਾਉਣ ਦੇ ਲਈ, ਕੋਈ ਮਾਲ ਬਣਾਉਣ ਦੇ ਲਈ, ਅਰਬਨ ਸਟੇਟ ਦੇ ਲਈ ਅਸੀਂ ਜ਼ਮੀਨ ਅਕਵਾਇਰ ਕਰਨੀ ਆ। ਪਰ ਜਦੋਂ ਕਿਸਾਨ ਇਹ ਗੱਲ ਕਹਿੰਦੇ ਵੀ ਭਾਈ ਸਾਨੂੰ ਇਹ ਤੁਹਾਡਾ ਪ੍ਰੋਜੈਕਟ ਮਨਜ਼ੂਰ ਨਹੀਂ, ਤੇ ਕਿਸਾਨ ਇਹ ਗੱਲ ਕਹਿੰਦੇ ਜੀ ਕਿ ਭਾਈ ਇਹ ਸਾਡੇ ਹਿੱਤ ਦੇ ਵਿੱਚ ਗੱਲ ਨਹੀਂ, ਕਿਸਾਨ ਇਹ ਗੱਲ ਕਹਿੰਦੇ ਸਾਨੂੰ ਪੂਰਾ ਮੁਆਵਜ਼ਾ ਨਹੀਂ ਮਿਲ ਰਿਹਾ, ਤੇ ਫਿਰ ਆਪਾਂ ਕਿਵੇਂ ਕਹਿ ਸਕਦੇ ਹਾਂ ਵੀ ਭਾਈ ਤੁਸੀਂ ਲੈ ਲਓ ਸਾਡੀ ਜ਼ਮੀਨ। ਸੋ ਲੈਂਡ ਪੂਲਿੰਗ ਨੀਤੀ ਵੀ ਸਰਕਾਰਾਂ ਦੀਆਂ ਕਾਹਲੀ ਵਾਲੀਆਂ ਇੱਕਦਮ ਕਿਸਾਨ ਪੱਖੀ ਨੀਤੀਆਂ ਨਾ ਹੋਣਾ, ਇਹਦਾ ਇੱਕ ਬਹੁਤ ਵੱਡਾ ਨਮੂਨਾ ਜੀ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ। ਤੇ ਹੁਣ Punjab ਦੇ ਮੌਸਮ ਦੀ ਵੀ ਆਪਾਂ ਥੋੜ੍ਹੀ ਜਿਹੀ ਗੱਲ ਕਰ ਲਈਏ। ਕਹਿੰਦੇ Punjab ਦੇ ਉੱਪਰ ਹੜ੍ਹਾਂ ਦਾ ਖਤਰਾ ਜਿਹੜਾ ਉਹ ਮੰਡਰਾ ਰਿਹਾ ਹੈ ਜੀ, ਇਸ ਵੇਲੇ ਹਾਲਾਤ ਜਿਹੜੇ ਚਿੰਤਾਜਨਕ ਬਣੇ ਹੋਏ ਨੇ।
ਹਾਂ ਬਿਲਕੁਲ ਜੀ ਬਿਲਕੁਲ। ਗੱਲ ਅਸਲ ਦੇ ਵਿੱਚ ਇਹ ਆ ਵੀ Punjab ਦੇ ਵਿੱਚ ਨਾ ਹੜ੍ਹ ਵਰਗੀ ਸਥਿਤੀ ਪੈਦਾ ਹੋ ਸਕਦੀ ਹੈ। ਇਹ ਖਬਰ ਆਈ ਹੈ ਵੀ Punjab ਦੇ ਵਿੱਚ ਹੋ ਸਕਦਾ ਵੀ ਆਉਂਦੇ ਸਮੇਂ ਦੇ ਵਿੱਚ ਹੜ੍ਹ ਵਰਗੀ ਸਥਿਤੀ ਪੈਦਾ ਹੋ ਜਾਵੇ। ਉਹਦਾ ਕਾਰਨ ਇਹ ਜੀ ਕਿ ਪੌਂਗ ਡੈਮ ਦੇ ਵਿੱਚੋਂ ਪਾਣੀ ਹੁਣ ਲਗਾਤਾਰ ਛੱਡਿਆ ਜਾ ਰਿਹਾ, ਕਿਉਂਕਿ ਪੌਂਗ ਡੈਮ ਦੇ ਵਿੱਚੋਂ ਕਦੇ ਕਿੰਨਾ, ਕਦੇ ਕਿੰਨਾ, ਕਦੇ ਕਿੰਨਾ ਪਾਣੀ ਛੱਡਣਾ ਪੈ ਰਿਹਾ। ਹਿਮਾਚਲ ਪ੍ਰਦੇਸ਼ ਦੇ ਵਿੱਚ ਲਗਾਤਾਰ ਮੀਂਹ ਪੈਣ ਦੇ ਕਰਕੇ ਤੇ ਬਹੁਤ ਵੱਡਾ ਨੁਕਸਾਨ ਹੋ ਰਿਹਾ। ਸੋ ਇਹ ਨਹੀਂ ਵੀ Punjab ਦੇ ਵਿੱਚ ਬਹੁਤ ਮੀਂਹ ਪਿਆ ਤੇ ਇਸ ਕਰਕੇ ਹੜ੍ਹ ਵਰਗੇ ਹਾਲਾਤ ਬਣ ਸਕਦੇ ਆ। ਇਹ ਗੁਆਂਢੀ ਸੂਬਿਆਂ ਦੇ ਵਿੱਚ ਪੈ ਰਹੇ ਮੀਂਹ ਦੇ ਕਰਕੇ ਤੇ Punjab ਦੇ ਡੈਮਾਂ ਦੇ ਵਿੱਚ, ਦਰਿਆਵਾਂ ਦੇ ਵਿੱਚ ਪਾਣੀ ਵੱਧ ਰਿਹਾ, ਜਿਹਦੇ ਕਰਕੇ ਜਿਹੜੇ ਦਰਿਆਈ ਖੇਤਰ ਆ ਉੱਥੋਂ ਦੇ ਪ੍ਰਸ਼ਾਸਨਿਕ ਅਦਾਰਿਆਂ ਦੇ ਵੱਲੋਂ ਲੋਕਾਂ ਨੂੰ, ਪਿੰਡਾਂ ਨੂੰ ਸੁਚੇਤ ਰਹਿਣ ਵਾਸਤੇ ਕਿਹਾ ਗਿਆ। ਕਿਉਂਕਿ ਦੇਖੋ ਇਹ ਗੱਲ ਕਹੀ ਗਈ ਆ ਕਿ ਬਾਰਾਂ ਤਰੀਕ ਨੂੰ Punjab ਦੇ ਵਿੱਚ ਵੀ ਭਰਵਾਂ ਮੀਂਹ ਪੈ ਸਕਦਾ, ਯਾਨੀ ਕਿ ਕੱਲ੍ਹ ਨੂੰ, ਤੇ ਹਿਮਾਚਲ ਦੇ ਵਿੱਚ ਕੋਈ ਪਤਾ ਨਹੀਂ ਜਿੰਨਾ ਜਾਨੀ ਮਾਲੀ ਨੁਕਸਾਨ ਹੁਣ ਤੱਕ ਹੋਇਆ ਉਹਦੇ ਬਾਰੇ ਆਪਾਂ ਜਾਣਦੇ ਹੀ ਹਾਂ।
ਜੀ ਤੇ ਹੁਣ ਮਨੋਰੰਜਨ ਜਗਤ ਦੇ ਬਾਰੇ 'ਚ ਵੀ ਥੋੜ੍ਹੀ ਜਿਹੀ ਜਾਣਕਾਰੀ ਦੇ ਦਿਓ ਜੀ। Punjabi ਫਿਲਮਾਂ ਤਾਂ ਪੂਰੀ ਤਰ੍ਹਾਂ ਦੇ ਨਾਲ ਬ੍ਰੇਕਾਂ ਲੱਗੀਆਂ ਹੋਈਆਂ ਨੇ, ਹੁਣ ਲੋਕਾਂ ਦੇ ਵਿੱਚ ਜਿਹੜਾ ਭਰੋਸਾ Punjabi ਫਿਲਮਾਂ ਨੇ ਕਿਤੇ ਨਾ ਕਿਤੇ ਗਵਾ ਦਿੱਤਾ ਹੈ ਜੀ।
ਹਾਂ ਬਿਲਕੁਲ ਹਰਮਨ ਜੀ, ਬੜੀ ਵੱਡੀ ਗੱਲ ਆ ਵੀ Punjabi ਫਿਲਮਾਂ ਨਾ ਜਿਹੜੀਆਂ ਉਹ ਆਪਣਾ ਭਰੋਸਾ ਤੜਕਾ ਚੁੱਕੀਆਂ। ਇੱਕ ਤਾਂ ਕਹਿੰਦੇ ਹੁੰਦੇ ਨੇ ਵੀ Punjabi ਸਿਨੇਮਾ ਡੁੱਬ ਸਕਦਾ, ਮੈਂ ਤਾਂ ਇਹ ਗੱਲ ਕਹਿੰਦਾ Punjabi ਸਿਨੇਮਾ ਡੁੱਬ ਚੁੱਕਿਆ।
ਤੁਸੀਂ ਦੇਖੋ ਵੀ ਇਸ ਸਾਲ ਦੇ ਵਿੱਚ, ਯਾਨੀ ਕਿ ਵੀਹ ਸੌ ਪੱਚੀ ਦੇ ਵਿੱਚ ਕਿਹੜੀ ਇੱਕ ਐਸੀ Punjabi ਫਿਲਮ ਆ ਜਿਹੜੀ ਸੁਪਰ ਡੁਪਰ ਹਿੱਟ ਹੋਈ ਹੋਵੇ? Bharat ਦੀ ਗੱਲ ਕਰਦਾ ਮੈਂ, ਇਹ ਨਹੀਂ ਕਹਿੰਦਾ ਵੀ ਤੁਸੀਂ ਸਰਦਾਰ ਜੀ ਤੇ ਚੱਲ ਮੇਰਾ ਪੁੱਤ ਵਿਦੇਸ਼ਾਂ ਵੱਲ ਜਾ ਕੇ ਦੇਖੋ। ਉਹ ਵੀ ਤਾਂ ਵੀ ਇੱਧਰ ਰੌਲਾ ਪਿਆ, ਇੱਧਰ ਰਿਲੀਜ਼ ਨਹੀਂ ਹੋ ਰਹੀਆਂ, ਉਹਨਾਂ ਦੀ ਖਿੱਚ ਬਣ ਗਈ। ਨਹੀਂ ਤਾਂ ਸਰਦਾਰ ਜੀ ਤਿੰਨ ਦੇ ਵਿੱਚ ਕੱਢਣ ਪਾਉਣ ਨੂੰ ਤਾਂ ਕੱਖ ਵੀ ਨਹੀਂ। ਜੇ ਉਹ Bharat ਦੇ ਵਿੱਚ ਰਿਲੀਜ਼ ਹੁੰਦੀ ਸ਼ਾਇਦ ਕੋਈ ਫਿੱਟੇ ਮੂੰਹ ਵੀ ਨਾ ਕਹਿੰਦਾ, ਪਰ ਕਿਉਂਕਿ ਉਹਦੇ 'ਚ ਦੋ ਦੇਸ਼ਾਂ ਦੇ ਕਲਾਕਾਰ ਆ, ਇਸ ਕਰਕੇ ਵਿਵਾਦ ਪੈਦਾ ਹੋਇਆ। ਦਲਜੀਤ ਦਾ ਨਾਂ ਵੱਡਾ, ਇਸ ਕਰਕੇ ਲੋਕਾਂ ਨੇ ਉਹਨੂੰ ਵਿਦੇਸ਼ਾਂ ਦੇ ਵਿੱਚ ਵੱਧ ਦੇਖਿਆ। ਪਰ ਜਿਹੜੀਆਂ Bharat ਦੇ ਵਿੱਚ ਰਿਲੀਜ਼ ਹੋਈਆਂ ਹੁਣ, ਕੋਈ ਇੱਕ ਫਿਲਮ Punjabi ਜਿਹਨੇ ਆਪਦੇ ਖਰਚੇ ਵੀ ਪੂਰੇ ਕੀਤੇ ਹੋਣ, ਸਵਾਲ ਇਹ ਆ। ਹੁਣ ਦੇਖੋ, ਜੇ ਕੋਈ ਨਵਾਂ ਤਜਰਬਾ ਹੁੰਦਾ ਉਹਨੂੰ ਲੋਕ ਨਹੀਂ ਕਬੂਲ ਕਰਦੇ। ਪਹਿਲੀ ਗੱਲ, ਕੋਈ ਨਵਾਂ ਤਜਰਬਾ ਕਰਦਾ ਨਹੀਂ। ਦੂਜੀ ਗੱਲ ਇਹ ਕਿ Punjabi ਫਿਲਮਾਂ ਦੇ ਵਿੱਚ ਕਾਹਲ ਇੰਨੀ ਹੈ ਵੀ ਛੇਤੀ ਛੇਤੀ ਅਸੀਂ ਫਿਲਮ ਬਣਾ ਦਈਏ, ਉਹਦੇ ਵਿੱਚ ਕੱਢਣ ਪਾਉਣ ਨੂੰ ਹੁੰਦਾ ਕੁਝ ਨਹੀਂਗਾ। ਆ ਹੁਣ ਵੀ ਇੱਕ ਫੱਫੇ ਕੁੱਟਣੀਆਂ, ਉਧਰ ਇੱਕ ਫਿਲਮ ਆਉਣੀ ਆ ਜੀ ਮਿਹਰ, ਇੱਕ ਉਹਦੇ 'ਚ ਹੈਗੀ ਜੀ ਰਾਵੀ ਦੇ ਕੰਢੇ, ਕਈ ਹੋਰ ਫਿਲਮਾਂ ਵੀ ਅਜੇ 'ਚ Punjabi ਆ ਗਏ ਹੋਏ। ਸੋ ਇਸ ਤਰੀਕੇ ਦੇ ਨਾਲ ਫਿਲਮਾਂ ਕਈ ਆ, ਪਰ ਇਹਨਾਂ ਦੇ ਵਿੱਚੋਂ ਕਿਹੜੀ ਹਿੱਟ ਹੋਊਗੀ ਸਮਾਂ ਦੱਸੂਗਾ। ਪਰ ਇਸ ਸਾਲ ਦੇ ਵਿੱਚ ਜਿਹੜੀਆਂ ਆਈਆਂ ਉਹਨਾਂ ਦਾ ਹਿੱਟ ਨਾ ਹੋਣਾ, ਉਹਨਾਂ ਦੇ ਵਿੱਚੋਂ ਕਈ ਫਿਲਮਾਂ ਤਾਂ ਪ੍ਰਮੋਸ਼ਨ ਦੇ ਖਰਚੇ ਵੀ ਨਹੀਂ ਕੱਢ ਸਕੀਆਂ, ਇਹ ਵੀ ਵੇਰਵਾ ਆਇਆ ਜੀ।
ਜੀ ਬਿਲਕੁਲ। ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਬਹੁਤ ਧੰਨਵਾਦ।